ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ
ਮੁਰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਕਿਸਾਨ ਯੂਨੀਅਨ ਖੋਸਾ
ਅੱਜ ਤੋਂ ਪਹਿਲਾਂ ਅਸੀਂ ਇਹ ਗਲੀ ਦੇ ਵਿੱਚ ਨਹੀਂ ਜਾ ਸਕਦੇ। ਦਿੱਲੀ ਦੀਆਂ ਚਾਰ ਚੁਫੇਰੇ ਸਰਹੱਦਾਂ ਨੇ।
ਪੰਜਾਬ ਸਰਕਾਰ
ਮੁਰਦਾਬਾਦ! ਕੱਢੀਆਂ ਪਈਆਂ।
ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਖੋਸਾ।
ਮੋਦੀ ਸਰਕਾਰ ਮੁਰਦਾਬਾਦ! ਕਿਸਾਨਾਂ ਦੇ ਏਕਾ ਜਿੰਦਾਬਾਦ! ਕਿਸਾਨਾਂ ਦੇ ਏਕਾ ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨਾਂ ਦੇ ਏਕਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਦੀਆਂ ਨੇ। ਦੁਨੀਆ ਭਰ ਦੀਆਂ ਪਾਰਲੀਮੈਂਟਾਂ 'ਚ ਸਾਡੇ ਕਿਸਾਨ ਘੋਲ ਤੇ ਚਰਚਾ ਹੋ ਰਹੀ ਹੈ, ਤਾਂ ਉਹ ਇਸ ਕਰਕੇ ਹੋ ਰਹੀ ਹੈ ਕਿ ਅਸੀਂ ਬਾਰਡਰਾਂ ਵੱਲ ਨੂੰ ਟਰੈਕਟਰ ਟਰਾਲੀਆਂ ਵਾਲਾ ਰੂਪ ਲੈ ਕੇ ਵਧੇ ਸੀ। ਅਸੀਂ ਉੱਥੇ 7 ਘੰਟੇ ਲਗਾਤਾਰ ਪਹਿਲੇ ਦਿਨ ਜਿੱਦੇ 13 ਤਰੀਕ ਨੂੰ ਗਏ ਆ, ਉਹਨਾਂ ਗੋਲਿਆਂ ਦੀਆਂ ਬਾਛੜਾਂ ਝੱਲੀਆਂ ਨੇ।
ਉਸ ਤੋਂ ਅੱਗੇ ਤਾਰਾ ਸਿੰਘ ਜੀ ਮੋਗਾ ਲੋਕ ਸੰਗਰਾਮ।
ਵਾਹਿਗੁਰੂ। ਆਗੂ ਹੈ, ਉਹਨਾਂ ਨੂੰ ਬੇਨਤੀ ਹੈ ਵੀ ਉਹ ਗੱਡੀ ਦੇ ਪਿੱਛੇ ਆਓ ਤੇ ਆਪਾਂ ਕਿਰਪਾ ਮੱਥਾ ਟੇਕੀਏ। ਬਾਬਾ ਜੀ ਮਹਾਰਾਜ।
ਅਸੀਂ ਤਾਂ ਭੱਜੇ ਭੱਜੇ ਆਏ ਆਂ।
ਮੈਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਲਖਵੀਰ ਸਿੰਘ ਲੱਖਾ, ਮੈਂ ਸੂਬਾ ਕਮੇਟੀ ਮੈਂਬਰ ਹਾਂ ਜੀ।
ਅੱਜ ਟ੍ਰੇਨਾਂ ਦੇ ਚੱਕੇ ਜਾਮ ਕੀਤੇ ਗਏ ਆ ਤੇ ਕੀ ਕਹੋਗੇ ਇਹਦੇ ਬਾਰੇ, ਕੀ ਆ ਮੰਗਾਂ ਤੁਹਾਡੀਆਂ?
ਦੇਖੋ ਜੀ, ਅੱਗੇ ਅਗਲੀ ਵਾਰ ਭਾਵੇਂ ਮਜ਼ਦੂਰਾਂ ਦੀਆਂ ਮੰਗਾਂ ਸੰਯੁਕਤ ਕਿਸਾਨ ਮੋਰਚੇ ਨੇ ਨਹੀਂ ਪਾਈਆਂ ਗਈਆਂ। ਜਿਹੜਾ ਗੈਰ ਰਾਜਨੀਤਿਕ ਕਿਸਾਨ ਮੋਰਚਾ, ਇਹਨਾਂ ਨੇ ਐਤਕੀਂ ਮਜ਼ਦੂਰਾਂ ਦੀਆਂ ਮੰਗਾਂ ਵੀ ਪਾਈਆਂ, ਜਿਹੜੀ ਕਿ ਮਜ਼ਦੂਰ ਦੀ ਦਿਹਾੜੀ ਘੱਟੋ ਘੱਟ 700 ਰੁਪਈਆ, ਜਿਹੜੀ 60 ਸਾਲ ਤੋਂ ਬਾਅਦ ਪੈਨਸ਼ਨ ਲੱਗਦੀ ਆ ਖੇਤਾਂ 'ਚ ਕੰਮ ਕਰਦੇ ਮਜ਼ਦੂਰਾਂ ਦੀ, ਉਹ ਜੇ ਕਿਸਾਨ ਦੀ 10,000 ਹੋਣੀ ਤਾਂ ਉਹ ਮਜ਼ਦੂਰ ਦੀ ਵੀ 10,000 ਹੋਣੀ ਆ। ਜਿਹੜਾ ਸਮੁੱਚਾ ਕਰਜ਼ਾ ਉਹ ਮਜ਼ਦੂਰਾਂ ਦਾ ਵੀ ਮਾਫ ਕੀਤਾ ਜਾਵੇ। ਜਿਵੇਂ ਕਿ ਕਾਰਪੋਰੇਟ ਘਰਾਣੇ ਸਰਕਾਰ ਤੋਂ ਹੀ ਕਰਜ਼ਾ ਚੱਕ ਕੇ ਮਜ਼ਦੂਰਾਂ ਦੇ ਵਿੱਚ ਵੰਡਦੇ ਆ, ਮੁੜ ਕੇ ਉਹਨਾਂ ਦੀਆਂ ਕੁਰਕੀਆਂ ਜਾਂ ਕੋਈ ਉਹਨਾਂ ਦੇ ਸਿਲੰਡਰ ਚੱਕਣ ਜਾਂਦੇ ਆ, ਉਹ ਸਮੁੱਚਾ ਕਰਜ਼ਾ ਹੀ ਕਹਿੰਦੇ ਮਜ਼ਦੂਰਾਂ ਦਾ ਵੀ ਮਾਫ ਹੋਣਾ ਚਾਹੀਦਾ। ਤੇ ਜਿਹੜੀ ਤੀਜੇ ਹਿੱਸੇ ਦੀ ਜ਼ਮੀਨ ਆ ਮਜ਼ਦੂਰਾਂ ਦੀ ਸਰਕਾਰੀ ਪੰਚਾਇਤੀ ਬੋਲੀ, ਉਹ ਵੀ ਮਜ਼ਦੂਰਾਂ ਨੂੰ ਹਰ ਹਾਲਤ ਮਿਲਣੀ ਚਾਹੀਦੀ ਹੈ। ਉਹ ਸਾਡੇ ਸਾਥੀ ਉੱਥੇ ਬੈਠੇ ਵੀ ਆ, ਹੁਣ ਫੇਰ ਅਸੀਂ ਟਾਈਮ ਕੱਢ ਕੇ ਅੱਗੇ ਨੂੰ ਕਾਫਲੇ ਬਣਾ ਕੇ ਜਿਉਂ ਦੀ ਤਿਉਂ ਕੁਛ ਜਾਂਦੇ ਆ ਜਾਂਦੇ ਆ, ਕੁਛ ਉੱਥੇ ਰਹਿ ਪੈਂਦੇ ਆ। ਐਂ ਸਾਡਾ ਜਾਣ ਆਉਣ ਦਿੱਲੀ ਵੀ ਬਣਿਆ ਹੋਇਆ।
ਸਿੰਘ ਡਗਰੂ, ਇਕਾਈ ਪ੍ਰਧਾਨ BKU ਕ੍ਰਾਂਤੀਕਾਰੀ।
ਸਤਪਾਲ ਜੀ, ਅੱਜ ਫਿਰ ਜਿਹੜਾ ਹੈਗਾ ਫਿਰ ਸਾਨੂੰ ਰੇਲਾਂ ਰੋਕਣੀਆਂ ਪਈਆਂ, ਲਗਾਤਾਰ ਸੰਘਰਸ਼ ਚੱਲ ਰਿਹਾ ਹੈਗਾ, ਕੀ ਕਹੋਗੇ?
ਅਸੀਂ ਤਾਂ ਸਰਕਾਰ ਦਾ ਪਿੱਟ ਸਿਆਪਾ ਪਹਿਲਾਂ ਵੀ ਕਰਦੇ ਸੀ ਤੇ ਹੁਣ ਵੀ ਕਰੀ ਜਾਂਦੇ ਆ। ਪਹਿਲਾਂ ਵੀ ਕਿੰਨਾ ਟਾਈਮ ਅਸੀਂ ਦਿੱਲੀ ਦੇ ਵਿੱਚ ਧਰਨਾ ਲਾਇਆ, ਸਾਡੇ ਕਿਸਾਨ ਸ਼ਹੀਦ ਹੋਏ, ਜਿਹੜੀਆਂ ਮੰਗਾਂ ਅਧੂਰੀਆਂ ਸਾਡੀਆਂ ਰਹਿ ਗਈਆਂ ਸੀ, ਸਰਕਾਰ ਨੇ ਮੰਨ ਕੇ ਉਸ ਤੋਂ ਬਾਅਦ ਮੰਗਾਂ ਜਿਹੜੀਆਂ ਸਾਡੀਆਂ ਲਾਗੂ ਨਹੀਂ ਕੀਤੀਆਂ। ਹੁਣ ਅਸੀਂ ਦੁਬਾਰਾ ਜੋ ਦਿੱਲੀ ਜਾਂਦੇ ਸੀਗੇ, ਸ਼ੰਭੂ ਬਾਰਡਰ ਤੇ ਬੈਠੇ ਆ, ਸਰਕਾਰ ਨੇ ਇੱਕ ਇਹੋ ਜਿਹਾ ਮਾਹੌਲ ਪੈਦਾ ਕਰਤਾ ਜੋ ਕਿ ਚੀਨ ਦੇ ਬਾਰਡਰਾਂ ਤੇ, ਨਾ ਕਿ ਪਾਕਿਸਤਾਨ ਦੇ ਬਾਰਡਰਾਂ ਤੇ ਵੀ ਇਹੋ ਜਿਹਾ ਮਾਹੌਲ ਨਹੀਂ ਸੀਗਾ ਜੋ ਇਹਨਾਂ ਨੇ ਸ਼ੰਭੂ ਬਾਰਡਰ ਤੇ ਸਥਿਤੀ ਬਣਾਤੀ ਆ। ਕਿੰਨੇ ਸਾਡੇ ਨੌਜਵਾਨ ਕਿਸਾਨ ਸ਼ਹੀਦ ਕਰਤੇ ਆ। ਸਾਡੀਆਂ ਮੰਗਾਂ ਦੇਣ ਦੀ ਬਜਾਏ ਉਲਟਾ ਸਾਡੇ ਤੇ ਲਾਠੀ ਚਾਰਜ, ਸਾਡੇ ਤੇ ਗੋਲੀਆਂ, ਅਥਰੂ ਗੈਸ। ਇਸ ਅੰਨਦਾਤੇ ਤੋਂ ਹੀ ਸਾਰਾ ਪੰਜਾਬ, ਇਹ ਦੁਨੀਆ ਚੱਲਦੀ ਆ। ਜੇ ਅੰਨਦਾਤੇ ਨੂੰ ਹੀ ਮਾਰਤਾ ਤੇ ਫਿਰ ਇਸੇ ਸਰਕਾਰਾਂ ਨੂੰ ਕਹੇ ਕਾਰਪੋਰੇਟ ਘਰਾਣਿਆਂ ਨੂੰ ਉੱਤੇ ਆ ਕੇ ਸਾਡੇ ਬਹਿ ਜਾਓ, ਫਿਰ ਜ਼ਮੀਨਾਂ ਅਸੀਂ ਕਿੱਧਰ ਲੈ ਕੇ ਜਾਣੀਆਂ? ਅਸੀਂ ਕਹਿੰਦੇ ਜਿਹੜੀ ਸਾਨੂੰ MSP ਮਿਲਣੀ ਚਾਹੀਦੀ ਆ, ਸਾਰੀਆਂ ਫਸਲਾਂ ਤੇ ਮਿਲੇ। ਜਿੰਨਾ ਚਿਰ MSP ਨਹੀਂ ਮਿਲਦੀਗੀ, ਅਸੀਂ ਬਾਰਡਰਾਂ ਤੇ ਬੈਠੇ ਆ। ਜਿੱਦੇ ਸਾਡੇ ਆਗੂਆਂ ਦੀ ਕਾਲ ਆਊਗੀ ਦਿੱਲੀ ਜਾਣ ਨੂੰ, ਅਸੀਂ ਦਿੱਲੀ ਵੀ ਪਹੁੰਚਾਂਗੇ। ਜੇ ਸਾਨੂੰ ਮਾਰ ਕੇ ਉਹਨਾਂ ਨੂੰ ਖੁਸ਼ੀ ਮਿਲਦੀ ਤਾਂ ਮਾਰ ਲੈਣ, ਅਸੀਂ ਗੋਲੀਆਂ ਤੋਂ, ਇਹਨਾਂ ਟੈਂਕਾਂ ਤੋਂ ਨਹੀਂ ਡਰਦੇ।
ਗੱਲਬਾਤ ਵੀ ਹੋਈ ਹੈ, ਲੇਕਿਨ ਫਿਰ ਵੀ ਕੋਈ ਸਿਰੇ ਨਹੀਂ ਚੜ੍ਹੀ। ਚੋਣ ਜਾਬਤਾ ਲੱਗ ਜਾਣੀ ਹੈ, 2024 ਦੀਆਂ ਵੋਟਾਂ ਪੈਣੀਆਂ ਹੈਗੀਆਂ ਨੇ, ਉਦੋਂ ਕਿਸਾਨਾਂ ਦਾ ਸੰਘਰਸ਼ ਕਿੱਦਾਂ ਰਹੇਗਾ?
ਚੋਣ ਜਾਬਤਾ ਲੱਗਦਾ ਕੋਈ ਨਹੀਂ, ਆਉਣਾ ਤਾਂ ਪਿੰਡਾਂ ਦੇ ਵਿੱਚ ਹੀ ਹੈ ਨਾ ਇਹਨਾਂ ਨੇ। ਫਿਰ ਜਿਹੋ ਜਿਹਾ ਇਹਨਾਂ ਨੇ ਸਲੂਕ ਸਾਡਾ ਬਾਰਡਰਾਂ ਤੇ ਕੀਤਾ, ਉਹੋ ਜਿਹਾ ਸਤਿਕਾਰ ਅਸੀਂ ਪਿੰਡਾਂ ਵਿੱਚ ਵੀ ਕਰਾਂਗੇ। ਜੇ ਸਾਡੇ ਅਥਰੂ ਗੈਸ ਵੱਜਦੇ ਸੀ ਤੇ ਡਲੇ ਵੱਜਦੇ ਸੀ, ਉਹਨਾਂ ਦਾ ਉਸੇ ਤਰ੍ਹਾਂ ਜਵਾਬ ਦੇ ਕੇ ਪਿੰਡਾਂ 'ਚੋਂ ਅਸੀਂ ਦਵਾਲਾਂਗੇ। ਸਾਡਾ ਮੋਰਚਾ ਉੱਥੇ ਲੱਗਾ, ਮੋਰਚੇ ਉਵੇਂ ਰਹਿਣਗੇ। ਅਸੀਂ ਪਿੰਡਾਂ 'ਚ ਟੀਮਾਂ ਬਣਾ ਕੇ ਇਹਨਾਂ ਫਿਰ ਲੀੜੇ ਪਾਰ ਪਰ ਅਸੀਂ ਵੀ ਦਵਾਲਾਂਗੇ BJP ਵਾਲਿਆਂ ਦੇ।
ਗੱਲਬਾਤ ਵੀ ਹੋਈ, ਲੇਕਿਨ ਸਿਰੇ ਨਹੀਂ ਚੜ੍ਹੀ। ਕਿਹੜੀ ਗੱਲਾਂ ਤੇ ਮਤਲਬ ਅੜਿੱਕੇ ਚੜਿਆ?
ਅਸੀਂ ਕਹਿੰਦੇ ਜਿੰਨੀਆਂ ਵੀ ਸਾਡੀਆਂ ਫਸਲਾਂ, ਉਹਨਾਂ ਤੇ ਐਮਐਸਪੀ ਮਿਲਣੀ ਚਾਹੀਦੀ ਆ। ਸਰਕਾਰ ਸਾਨੂੰ ਆਪਸ ਵਿੱਚ ਹੀ ਲੜਾਉਂਦੀ ਆ, ਕਿਤੇ ਚਾਰਾਂ ਤੇ ਦਿੰਦੀ ਆ, ਕਿਤੇ ਪੰਜਾਂ ਤੇ ਸਹਿਮਤੀ ਬਣਾਉਂਦੀ ਆ। ਅਸੀਂ ਕਹਿੰਦੇ ਸਾਨੂੰ ਟੋਟਲ ਕਣਕ, ਝੋਨਾ, ਮੱਕੀ, ਕਪਾਹ, ਜਿੰਨੀਆਂ ਵੀ ਸਾਡੀਆਂ ਫਸਲਾਂ ਬਣਦੀਆਂ, ਉਹ ਤੇ ਐਮਐਸਪੀ ਮਿਲੇ। ਉਸ ਤੋਂ ਬਾਅਦ ਅਸੀਂ ਫੇਰ ਮੋਰਚਾ ਖਤਮ ਕਰਾਂਗੇ। ਨਹੀਂ, ਐਤਕੀਂ ਵਾਰ ਅਸੀਂ ਸਰਕਾਰ ਦੀਆਂ ਚਾਲਾਂ ਵਿੱਚ ਨਹੀਂ ਆਉਂਦੇ।
ਅੱਜ ਕਿੰਨੇ ਜਥੇਬੰਦੀਆਂ ਇੱਥੇ ਤੁਹਾਡੇ ਨਾਲ ਸ਼ਾਮਲ ਹੈ?
ਅੱਜ ਪੰਜ ਛੇ ਜਥੇਬੰਦੀਆਂ ਇੱਥੇ ਪਹੁੰਚੀਆਂ। BKU ਕ੍ਰਾਂਤੀਕਾਰੀ, ਡੱਲੇਵਾਲ, ਖੋਸਾ ਯੂਨੀਅਨ, ਮਜ਼ਦੂਰ ਸੰਘਰਸ਼ ਕਮੇਟੀ ਤੇ ਹੋਰ ਵੀ ਯੂਨੀਅਨ ਇੱਥੇ ਪਹੁੰਚੀਆਂ। ਸਾਡਾ ਸਾਰਿਆਂ ਦੇ ਏਕਾ, ਅਸੀਂ ਏਕੇ ਦੇ ਨਾਲ ਬੈਠੇ ਹਾਂ, ਸਰਕਾਰ ਸਾਨੂੰ ਤੋੜ ਨਹੀਂ ਸਕਦੀ। ਜਿਹੜੀਆਂ ਜਥੇਬੰਦੀਆਂ ਅਜੇ ਵੀ ਘਰਾਂ ਦੇ ਵਿੱਚ ਬੈਠੀਆਂ, ਜੋ ਸਰਕਾਰ ਦੀ ਕੌਲੀ ਚੱਟ ਬਣ ਕੇ ਬੈਠੀਆਂ, ਉਹਨਾਂ ਨੂੰ ਕਹਿੰਦੇ ਆ ਬੰਦੇ ਦਾ ਪੁੱਤ ਬਣ ਕੇ ਉੱਥੇ ਆ ਕੇ ਬਾਰਡਰਾਂ ਤੇ ਪਹੁੰਚ ਜਾਓ, ਨਹੀਂ ਤੁਹਾਡੀਆਂ ਇਕਾਈਆਂ ਪਿੰਡਾਂ ਦੇ ਵਿੱਚ ਭੰਗ ਕਰਕੇ ਜਿਹੜੀਆਂ ਜਥੇਬੰਦੀਆਂ ਉੱਥੇ ਲੜ ਰਹੀਆਂ, ਅਸੀਂ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਵੀ ਚੰਗੇ ਆਗੂਆਂ ਦੀ ਚੋਣ ਕਰੋ। ਜਿਹੜੀਆਂ ਜਥੇਬੰਦੀਆਂ ਅੱਜ ਕਿਸਾਨਾਂ ਦੀ ਆਵਾਜ਼ ਉਠਾਉਂਦੀਆਂ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ, ਦੂਜੇ ਜਥੇਬੰਦੀਆਂ ਦੇ ਕਿਨਾਰਾ ਕਰ ਜਾਓ ਜੋ ਸਰਕਾਰੀ ਹੈ।
ਪਿਛਲੇ ਦਿਨੀਂ ਜਥੇਬੰਦੀਆਂ ਦੇ ਅੱਡੋ ਅੱਡੀ ਸਾਰਿਆਂ ਨੇ ਦੋਸ਼ ਲਾਏ ਆ, ਕੋਈ ਕੁਛ ਕਹਿ ਰਿਹਾ, ਕੋਈ ਪੈਸੇ ਲੈਣ ਦੇਣ ਦੇ ਦੋਸ਼ ਵੀ ਲੱਗੇ ਆ, ਸਾਰੇ ਇੱਕ ਦੂਜੇ ਦੋਸ਼ ਲਾ ਰਹੇ ਆ। ਇਸ ਤਰ੍ਹਾਂ ਕਿੰਨਾ ਕੁ ਲੰਬਾ ਸੰਘਰਸ਼ ਚਲਾਓਗੇ?
ਇਹ ਸਰਕਾਰ ਆ ਤੇ ਇੱਕ ਜਿਹੜੀਆਂ ਉਹ ਜਿਹੀਆਂ ਸਰਕਾਰੀ ਯੂਨੀਅਨਾਂ, ਉਹ ਸਾਨੂੰ ਪਾੜਨ ਦਾ ਕੰਮ ਕਰ ਰਹੀਆਂ, ਪਰ ਅਸੀਂ ਇਸ ਵਾਰ ਪਾਟਾਂਗੇ ਨਹੀਂ ਗੀ। ਕੋਈ ਕਹਿੰਦਾ ਸਾਨੂੰ ਸੱਦਾ ਪੱਤਰ ਨਹੀਂ ਦਿੱਤਾ, ਕੀ ਇਹ ਵਿਆਹ ਵੀ ਅਸੀਂ ਜਿੱਤ ਗਏ? ਕਿਸਾਨਾਂ ਦਾ ਮੋਰਚਾ, ਕਿਸਾਨ ਜਥੇਬੰਦੀਆਂ ਆਪੋ ਆਪ ਭੱਜਣਾ ਚਾਹੀਦਾ ਕਿ ਨੌਜਵਾਨਾਂ ਨੂੰ, ਸਾਡੇ ਵਰਗਿਆਂ ਨੂੰ, ਜਿਹੜੇ ਨੌਜਵਾਨ ਉੱਥੇ ਸ਼ਹੀਦ ਆ ਗਏ, ਉਹਨਾਂ ਨੂੰ ਸੱਦਾ ਪੱਤਰ ਸੀ? ਸਾਡੇ ਹੱਕਾਂ ਦੀ ਗੱਲ ਆ, ਸਾਡੇ ਜ਼ਮੀਨਾਂ ਦੀ ਗੱਲ ਆ, ਅਸੀਂ ਉੱਥੇ ਪਹੁੰਚਾਂਗੇ। ਕਿਸੇ ਨੂੰ ਸੱਦਾ ਪੱਤਰ ਨਹੀਂ। ਇੰਨਾ ਟਾਈਮ ਹੋ ਗਿਆ ਉੱਥੇ 2 ਮਹੀਨੇ ਸੰਘਰਸ਼ ਚੱਲਦੇ ਨੂੰ, ਦੂਜੇ ਜਥੇਬੰਦੀਆਂ ਕਿਉਂ ਘਰਾਂ 'ਚ ਬੈਠੀਆਂ? ਇਹ ਉਗਰਾਹਾਂ ਵੀ ਅਜੇ ਤੱਕ ਸਪੀਚਾਂ ਦੇਈ ਜਾਂਦਾ ਆ ਕੇ, ਕਿਉਂ ਨਹੀਂ ਬਾਰਡਰਾਂ ਤੇ ਜਾਂਦਾ ਉਹ?
ਧਰਨੇ ਚੱਲ ਰਹੇ ਆ, ਉਹਨਾਂ ਦੇ ਵਿੱਚੋਂ ਜਿਹੜੀ ਸਾਂਝੀ ਕਾਲ ਸੀਗੀ 10 ਤਰੀਕ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਟ੍ਰੇਨਾਂ ਰੋਕਣ ਦੀ, ਉਹਦੇ ਵਿੱਚ 52 ਥਾਵਾਂ ਤੇ ਪੰਜਾਬ ਦੇ ਵਿੱਚ ਔਰ 60 ਥਾਵਾਂ ਤੇ ਜਿਹੜਾ ਪੂਰੇ ਦੇਸ਼ ਭਰ ਦੇ ਵਿੱਚ ਅੱਜ ਜਿਹੜਾ ਰੇਲਾਂ ਦਾ ਚੱਕਾ ਜਾਮ ਹੈ, ਕਿਉਂਕਿ 13 ਤਰੀਕ ਤੋਂ, 13 ਫਰਵਰੀ ਤੋਂ ਲੈ ਕੇ ਲਗਾਤਾਰ ਮੋਰਚੇ ਦੇ ਵਿੱਚ ਅਜੇ ਤੱਕ ਕੇਂਦਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਜਿਹਦਾ ਕਰਕੇ ਇਹ ਐਕਸ਼ਨ ਪ੍ਰੋਗਰਾਮ ਦੇਣਾ ਪਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਜਿਹੜੇ ਆ ਹੋਰ ਵੀ ਉਹ ਐਕਸ਼ਨ ਕੀਤੇ ਜਾਣਗੇ।
ਮੰਗਾਂ ਉਹੀ ਪੁਰਾਣੀਆਂ ਹੈਗੀਆਂ ਨੇ, ਲਗਾਤਾਰ ਉਹੀ ਸੰਘਰਸ਼ ਚੱਲ ਰਿਹਾ ਹੈ।
ਹਾਂ, ਹਾਂ।
ਸਰਕਾਰਾਂ ਮੀਟਿੰਗਾਂ ਵੀ ਕਰ ਰਹੀਆਂ ਤੁਹਾਡੇ ਨਾਲ।
ਦੇਖੋ, ਮੰਗਾਂ 10 ਦਸੰਬਰ 2021 ਨੂੰ ਕੇਂਦਰ ਸਰਕਾਰ ਨੇ ਇੱਕ ਚਿੱਠੀ ਲਿਖੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਤੁਹਾਡੇ ਐਮਐਸਪੀ ਤੇ ਅਸੀਂ ਕਮੇਟੀ ਬਣਾ ਕੇ ਐਮਐਸਪੀ ਗਰੰਟੀ ਦਾ ਕਾਨੂੰਨ ਬਣਾਵਾਂਗੇ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਵੀ ਦੇਵਾਂਗੇ। ਇਸੇ ਤਰ੍ਹਾਂ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਤੇ ਅੰਦੋਲਨ ਦੌਰਾਨ ਜਿਹੜੇ ਪਰਚੇ ਹੋਏ ਸੀ, ਪੰਜਾਬ ਦੇ ਵਿੱਚ ਹੋਏ ਸੀ, ਹੋਰ ਦੇਸ਼ ਭਰ ਦੇ ਵਿੱਚ ਹੋਏ, ਦਿੱਲੀ ਦੇ ਵਿੱਚ ਵੀ ਹੋਏ ਸੀ, ਔਰ ਉਹਨਾਂ ਨੇ ਕਿਹਾ ਸੀ ਉਹ ਸਾਰੇ ਪਰਚੇ ਅਸੀਂ ਜਿਹੜੇ ਆ ਉਹ ਰੱਦ ਕਰਾਂਗੇ। ਪਰਚੇ ਵਿੱਚ ਸਟੈਂਡ ਆ, ਨਾ ਕੋਈ ਐਮਐਸਪੀ ਤੇ ਇਹਨਾਂ ਨੇ ਕਮੇਟੀ ਬਣਾ ਕੇ ਉਹਦਾ ਗਰੰਟੀ ਕਾਨੂੰਨ ਬਣਾਉਣ ਦੀ ਅਜੇ ਤੱਕ ਕੋਈ ਸ਼ੁਰੂਆਤ ਹੀ ਨਹੀਂ ਕੀਤੀ। ਇਸੇ ਤਰ੍ਹਾਂ ਸਮੁੱਚਾ ਕਰਜ਼ਾ ਕਿਸਾਨਾਂ ਤੇ ਮਜ਼ਦੂਰਾਂ ਦਾ ਵੀ ਕਾਰਪੋਰੇਟ ਦੀ ਤਰਜ਼ ਤੇ, ਜਿਵੇਂ 16 ਲੱਖ ਕਰੋੜ ਰੁਪਈਆ ਕਾਰਪੋਰੇਟਾਂ ਦਾ ਇਹਨਾਂ ਨੇ ਮਾਫ ਕੀਤਾ, 9 ਸਾਢੇ ਪੌਣੇ 10 ਸਾਲਾਂ ਦੇ ਵਿੱਚ ਮੋਦੀ ਨੇ, ਉਸੇ ਤਰ੍ਹਾਂ ਵੀ ਕਰਜ਼ਾ ਮੁਕਤ ਕੀਤਾ ਜਾਵੇ ਕਿਸਾਨਾਂ ਤੇ ਮਜ਼ਦੂਰਾਂ ਨੂੰ, ਨਰੇਗਾ ਦੀਆਂ ਮੰਗਾਂ, ਇਹ ਸਾਰੀਆਂ ਮੰਗਾਂ ਨੂੰ ਭਾਰਤ WTO ਦੇ ਵਿੱਚੋਂ ਬਾਹਰ ਆਵੇ, ਕਿਉਂਕਿ ਪੁਆੜੇ ਦੀ ਜਿਹੜੀ ਸਾਰਾ ਉਹ ਆ। ਇਹ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਚੱਲ ਰਿਹਾ, ਕਿਉਂਕਿ ਇਹ ਕੁਝ ਮੰਗਾਂ ਇਹਨਾਂ ਨੇ ਚਿੱਠੀ ਦੇ ਵਿੱਚ ਮੰਨੀਆਂ ਹੋਈਆਂ ਸੀ ਵੀ ਅਸੀਂ ਲਾਗੂ ਕਰਾਂਗੇ, ਪਰ ਉਹ ਜਿਉਂ ਦੀਆਂ ਤਿਉਂ ਹੀ, ਅਜੇ ਤੱਕ ਇਹਨਾਂ ਨੇ ਕੋਈ ਵੀ ਉੱਤੇ ਸ਼ੁਰੂਆਤ ਨਹੀਂ ਕੀਤੀ।
ਬੈਠਕਾਂ ਦੇ ਵਿੱਚ ਗੱਲਬਾਤ ਵੀ ਹੋਈ ਹੈ, ਕੁਝ ਮੰਗਾਂ ਮੰਨੀਆਂ ਵੀ ਗਈਆਂ, ਤੇ ਕਿਹੜੀ ਮੰਗਾਂ ਤੇ ਪੇਚ ਫਸੇ ਹੋਏ ਆ?
ਨਹੀਂ, ਦੇਖੋ, ਜਿਹੜੇ ਆਪਾਂ ਪੰਜ ਵਾਰ ਦੀ ਜਿਹੜੀ ਗੱਲਬਾਤ ਹੋਈ ਹੈ ਚੰਡੀਗੜ੍ਹ ਦੇ ਵਿੱਚ ਤਿੰਨ ਮੰਤਰੀ ਕੇਂਦਰ ਸਰਕਾਰ ਦੇ, ਉਹਨਾਂ ਦੇ ਨਾਲ MSP ਤੇ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਦੂਜੀਆਂ ਮੰਗਾਂ ਤੇ ਜੇ ਉਹ ਗੱਲ ਕਰਨੀ ਨਹੀਂ ਅਜੇ ਉਹਨਾਂ ਨੇ ਮੁਨਾਸਬ ਸਮਝੀ। MSP ਤੇ ਜਿਹੜਾ ਉਹਨਾਂ ਨੇ ਕਿਹਾ ਸੀ ਵੀ ਪੰਜ ਫਸਲਾਂ ਤੇ ਅਸੀਂ MSP ਦੇਵਾਂਗੇ, ਪਰ 5 ਸਾਲ ਵਾਸਤੇ, ਉਹ ਵੀ ਇਕੱਲੇ ਪੰਜਾਬ 'ਚ, ਕਿਉਂਕਿ ਇਹ ਅੰਦੋਲਨ ਦੇਸ਼ ਭਰ ਦੇ ਕਿਸਾਨਾਂ ਦਾ, ਅਸੀਂ ਚਾਹੁੰਦੇ ਦੇਸ਼ ਭਰ ਦੇ ਵਿੱਚ MSP ਦਿੱਤੀ ਜਾਵੇ, ਪਰ ਉਹ ਵੀ ਇਹ ਕੰਟਰੈਕਟ ਬੇਸ ਤੇ ਦੇ ਰਿਹਾ, ਜਿਨ੍ਹਾਂ ਨੂੰ ਅਸੀਂ ਠੁਕਰਾਤਾ ਸੀ।
2 ਦਿਨ ਜਾਂ 4 ਦਿਨ ਬਾਅਦ ਚੋਣ ਜਾਬਤਾ ਲੱਗ ਜਾਣੀ ਔਰ ਚੁਣਾਵ ਆ ਰਹੇ ਨੇ 2024 ਤੇ, ਕੀ ਤੁਹਾਨੂੰ ਲੱਗਦਾ ਵੀ ਸੰਘਰਸ਼ ਅੱਗੇ ਚੁਣਾਵਾਂ ਦੇ ਵਿੱਚ ਕੋਈ ਅਸਰ ਕਰੂਗਾ?
ਨਹੀਂ, ਦੇਖੋ, ਸੰਘਰਸ਼ ਜਿਹੜਾ ਇਹ ਹੁਣ ਮੰਗਾਂ ਮੰਨਣ ਤੱਕ ਜਾਰੀ ਰਹੂਗਾ, ਠੀਕ ਆ। ਚੋਣਾਂ ਦਾ ਸਾਡੇ ਤੇ ਕੋਈ ਅਸਰ ਨਹੀਂ, ਚੋਣਾਂ ਅਸੀਂ ਕਿਹੜਾ ਚੋਣਾਂ ਲੜਨੀਆਂ, ਚੋਣਾਂ ਉਹਨਾਂ ਨੇ ਲੜਨੀਆਂ। ਔਰ ਚੋਣਾਂ ਦੇ ਵਿੱਚ ਵੀ ਸੰਘਰਸ਼ ਜਾਰੀ ਰਹੂਗਾ ਤੇ ਜਿਹੜੀ ਨਵੀਂ ਸਰਕਾਰ ਬਣੀ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸੰਘਰਸ਼ ਸਾਡਾ ਜਾਰੀ ਰਹੂਗਾ।